ਕੈਬਨਿਟ ਮੰਤਰੀ ਬਣਨ ਤੋਂ ਬਾਅਦ ਸਰਕਟ ਹਾਊਸ ਪਹੁੰਚੇ ਹਰਦੀਪ ਸਿੰਘ ਮੁੰਡੀਆ ਅਤੇ ਇਸ ਦੌਰਾਨ ਪੁਲਿਸ ਪ੍ਰਸ਼ਾਸਨ ਵੱਲੋਂ ਗਾਰਡ ਆਫ ਆਨਰ ਕੀਤਾ ਗਿਆ ਅਤੇ ਇਸ ਮੌਕੇ ਪ੍ਰੈਸ ਕਾਨਫਰੰਸ ਸੰਬੋਧਨ ਕਰਦਿਆਂ ਮੰਤਰੀ ਨੇ ਕਿਹਾ ਕਿ ਉਹ ਮੁੱਖ ਮੰਤਰੀ ਭਗਵੰਤ ਮਾਨ ਅਤੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਨ, ਕਿਉਂਕਿ ਉਹਨਾਂ ਨੂੰ ਹਾਈ ਕਮਾਂਡ ਵੱਲੋਂ ਇਹ ਮੌਕਾ ਦਿੱਤਾ ਗਿਆ। ਅਤੇ ਇਸ ਦੌਰਾਨ ਉਹਨਾਂ ਵੱਲੋਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਗਈ ਅਤੇ ਲੋਕ ਹਿੱਤ ਵਿੱਚ ਕੰਮ ਕਰਨ ਦੀ ਵੀ ਉਹਨਾਂ ਵੱਲੋਂ ਗੱਲ ਕਹੀ ਗਈ।
ਸਭ ਤੋਂ ਪਹਿਲਾਂ ਤੇ ਪਰਮਾਤਮਾ ਦਾ ਅੱਜ ਸ਼ੁਕਰਾਨਾ ਕੀਤਾ ਜੀ, ਬਹੁਤ ਬਹੁਤ ਧੰਨਵਾਦ ਸਤਿਗੁਰੂ ਦਾ ਜਿਹਨੇ ਇੰਨੀ ਵੱਡੀ ਕਿਰਪਾ ਕੀਤੀ। ਧੰਨਵਾਦ ਮੈਂ ਕਰਦਾ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ, ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਅੱਜ ਮਿਨਿਸਟਰ ਬਣ ਕੇ ਪਹਿਲੀ ਵਾਰ ਆਪਣੇ ਸ਼ਹਿਰ ਲੁਧਿਆਣਾ ਪਹੁੰਚੇ ਹਾਂ, ਸਰਕਟ ਹਾਊਸ ਪਹੁੰਚੇ ਹਾਂ। ਸੋ ਮੇਰੇ ਆਮ ਆਦਮੀ ਪਾਰਟੀ ਦੀ ਜਿੱਥੇ ਸਾਰੀ ਲੀਡਰਸ਼ਿਪ ਨੇ welcome ਕੀਤਾ, ਸਾਡੇ ਐਮਐਲਏ ਸਾਹਿਬ ਬੈਠੇ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ, ਔਰ ਪ੍ਰਸ਼ਾਸਨ ਨੇ ਏਡੀਸੀ ਸਾਹਿਬਾਨ, ਐਸਡੀ ਐਸਡੀਐਮ ਸਾਹਿਬਾਨ, ਪੁਲਿਸ ਪ੍ਰਸ਼ਾਸਨ, ਐਸਪੀ ਸਾਹਿਬ, ਡੀਸੀਪੀ ਸਾਹਿਬ, ਐਸਪੀ, ਏਸੀਪੀ, ਐਸਐਚਓ ਸਾਹਿਬ, ਕਾਂਸਟੇਬਲ ਤੱਕ ਸਾਰੇ ਹੀ ਸਾਰੇ ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਭ ਤੋਂ ਖਾਸ ਮੇਰੇ ਤੁਸੀਂ ਸਾਰੇ ਭਰਾ ਮੀਡੀਆ ਵਾਲੇ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਦੀਆਂ ਦੁਆਵਾਂ ਪ੍ਰਮਾਤਮਾ ਨੇ ਸੁਣਿਆ, ਤੁਹਾਡਾ ਸਾਰਿਆਂ ਦਾ ਪਿਆਰ ਪ੍ਰਮਾਤਮਾ ਨੇ ਦੇਖਿਆ ਤੇ ਅੱਜ ਇੰਨੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ। ਤੇ ਮੈਂ ਵੀ ਜ਼ਿੰਮੇਵਾਰੀ, ਕਿਉਂਕਿ ਸਵਾਲ ਤੁਸੀਂ ਕਰਨੀ ਆ, ਮੈਂ ਆਪ ਹੀ ਦੱਸ ਦਿੰਦਾ ਕਿ ਇਹ ਵੀ ਜ਼ਿੰਮੇਵਾਰੀ, ਕਿਉਂਕਿ ਮੈਂ ਪਹਿਲਾਂ ਐਮਐਲਏ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ ਤੇ ਜੇ ਹੁਣ ਐਡੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਹੈ, ਮਾਨ ਸਾਹਿਬ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਵਿਸ਼ਵਾਸ ਕੀਤਾ ਮੇਰੀ ਇਮਾਨਦਾਰੀ ਤੇ ਮੇਰੀ ਪਾਰਟੀ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਤੁਹਾਡੇ ਭਰਾਵਾਂ ਰਾਹੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਮੈਂ ਪੰਜਾਬ ਦੇ ਲੋਕਾਂ ਨਾਲ, ਆਪਣੇ ਭੈਣ ਭਰਾਵਾਂ ਨਾਲ, ਬਜ਼ੁਰਗਾਂ ਨਾਲ, ਮਾਤਾਵਾਂ ਨਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ। ਸੋ ਸਾਰੇ ਪੰਜਾਬ ਵਾਸੀਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਹੁਤ ਵਧੀਆ ਜੀ, ਪਰਮਾਤਮਾ ਦਾ ਸ਼ੁਕਰਾਨੇ ਲੱਗੇ ਹੋਏ ਕਰਨ, ਖਾਣਾ ਭੁੱਲਿਆ ਹੈ ਮਾਲਕ ਦਾ ਸ਼ੁਕਰਾਨਾ ਤੇ ਸਾਡੀ ਪਾਰਟੀ ਸੁਪਰੀਮੋ ਤੇ ਮੁੱਖ ਮੰਤਰੀ ਸਾਹਿਬ ਦਾ।
ਮੁੰਡੀਆ ਸਾਹਿਬ, ਬਤੌਰ ਮੰਤਰੀ ਕਿਹੋ ਜਿਹਾ ਰਿਹਾ ਪਹਿਲਾ ਦਿਨ? ਸਰ, ਜ਼ਿੰਮੇਵਾਰੀਆਂ ਵਧੀਆਂ ਨੇ, ਉਸ ਦੇ ਨਾਲ ਨਾਲ ਕਹਿੰਦੇ ਕਾਰਜ ਕੰਮ ਵੀ ਵਧੂਗਾ।
ਬਿਲਕੁਲ, ਮੈਂ ਪਹਿਲਾਂ ਕਿਹਾ ਜੀ, ਆਪਾਂ ਸ਼ੁਰੂਆਤ ਤੋਂ ਹੀ ਸੇਵਾਦਾਰ, ਜਦੋਂ ਦੀ ਹੋਸ਼ ਸੰਭਾਲੀ ਆ, ਮਾਂ ਬਾਪ ਨੇ ਸੇਵਾਦਾਰ ਬਣਾਇਆ, ਮੁੜ ਕੇ ਪਾਰਟੀ 'ਚ ਐਮਐਲਏ ਬਣਾਇਆ, ਪਾਰਟੀ ਨੇ ਟਿਕਟ ਦਿੱਤੀ, ਸਾਹਨੇਵਾਲ ਦੇ ਲੋਕਾਂ ਨੇ ਪਿਆਰ ਬਖਸ਼ਿਆ। ਹੁਣ ਜੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਤੇ ਕੋਈ ਵੱਡੀ ਨਹੀਂ ਸਮਝਦਾ, ਮੈਂ ਤੇ ਆਪਣੇ ਆਪ ਨੂੰ ਅੱਜ ਵੀ ਸੇਵਾਦਾਰ ਸਮਝਦਾ। ਪਹਿਲਾਂ ਸੇਵਾਦਾਰ ਸਾਹਨੇਵਾਲ ਦਾ ਸੀ, ਹੁਣ ਪੂਰੇ ਪੰਜਾਬ ਦੇ ਆ। ਤੇ ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ ਕਿ ਇਮਾਨਦਾਰੀ ਵਾਲੇ ਪਾਸੇ ਮੇਰੇ ਨਾਲ ਮੇਰਾ ਪੂਰਾ ਸਾਥ ਦਿਓ। ਜੇ ਕੋਈ ਲੱਗੇ ਕਰਪਟ ਹੈ ਜਾਂ ਕਰਪਸ਼ਨ ਹੋ ਰਹੀ ਹੈ ਤੇ ਤੁਸੀਂ ਮੇਰਾ ਸਾਥ ਦੇਣਾ। ਆਪਾਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਈ ਸੀ, ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਬਦਲਾਅ ਲਈ, ਤੇ ਤੁਸੀਂ ਸਾਥ ਦੇਣਾ ਤੇ ਆਪਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਰੰਗਲਾ ਪੰਜਾਬ ਬਣਾਵੇ।
ਸਰ, ਵੱਡੀ ਜ਼ਿੰਮੇਵਾਰੀ ਤਾਂ ਮਿਲ ਚੁੱਕੀ ਹੈ। ਕਿਹੜਾ ਪਹਿਲਾ ਜਿਹੜਾ ਕੰਮ ਜਿਹੜਾ ਤੁਹਾਨੂੰ ਲੱਗਦਾ ਸੀਗਾ ਵੀ ਜਿਹੜਾ ਹੋਣ ਵਾਲਾ ਤੇ ਹੁਣ ਹੋਊਗਾ?
ਸਭ ਤੋਂ ਪਹਿਲਾ ਕੰਮ ਹੈ ਜੀ ਹਰਿਮੰਦਰ ਸਾਹਿਬ ਮੱਥਾ ਟੇਕਣਾ, ਗੁਰੂ ਘਰ ਦਾ ਸ਼ੁਕਰਾਨਾ ਕਰਨਾ। ਮੈਂ ਹੁਣ ਤੁਹਾਡੇ ਤੋਂ ਮੈਂ ਮਾਫੀ ਮੰਗਦਾ ਕਿ ਮੈਂ ਉੱਥੇ ਲੇਟ ਹੋ ਰਿਹਾ। ਸੰਗਤ ਗੁਰੂ ਸਾਹਿਬ ਜਿੱਥੇ ਸੰਗਤ ਉਡੀਕਦੀ ਹੁੰਦੀ ਹੈ, ਗੁਰੂ ਸਾਹਿਬ ਵੀ ਇੰਤਜ਼ਾਰ ਕਰਦੇ ਆ ਕਿ ਮੇਰਾ ਬੱਚਾ ਮੇਰੇ ਕੋਲ ਆਇਆ ਕਿਉਂ ਨਹੀਂ, ਤੇ ਮੈਂ ਉੱਥੇ ਜਾ ਰਿਹਾ ਜੀ। ਬਾਕੀ ਕੰਮ ਤੁਹਾਡੇ ਨਾਲ ਰਹਿ ਕੇ, ਤੁਹਾਡੀ ਸਲਾਹ ਨਾਲ, ਸਾਰੇ ਮੇਰੇ ਭਰਾਵਾਂ ਦੇ ਨਾਲ ਸਲਾਹ ਨਾਲ ਵਧੀਆ ਕੰਮ ਕਰਾਂਗੇ, ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਧੰਨਵਾਦ।
ਮੰਤਰੀ ਸਾਹਿਬ, ਇੱਕ ਚੀਜ਼ ਦੱਸੋ, ਤੁਹਾਡੇ ਬਾਕੀ ਐਮਐਲਏ ਸਾਹਿਬ ਜਿਹੜੇ ਲੁਧਿਆਣੇ ਸ਼ਹਿਰ ਦੇ ਇੱਧਰੋਂ ਜਾ ਉਹ ਨਹੀਂ ਆਏ, ਕੀ ਗੱਲ ਹੈ? ਤੇ ਉਹਨਾਂ ਨੂੰ ਸੂਚਿਤ ਨਹੀਂ ਕੀਤਾ ਜਾਂ ਉਹ ਇੱਕ ਇੱਕ ਐਮਐਲਏ ਤੋਂ ਇਲਾਵਾ ਦੱਸੋ, ਇੱਕ ਐਮਐਲਏ
ਬਹੁਤ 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 ਵਧੀਆ ਸਵਾਲ ਕੀਤਾ ਮੇਰੇ ਭਰਾ ਨੇ, ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹ ਹਰਿਆਣੇ ਡਿਊਟੀ ਕਰ ਰਹੇ ਆਪਣੇ ਆਪਣੇ ਹਲਕੇ ਦੇ ਵਿੱਚ, ਪੰਜਾਬ ਦੇ ਵਿੱਚ ਆਪਣੇ ਆਪਣੇ ਹਲਕੇ ਦੇ ਭੈਣ ਭਰਾਵਾਂ ਦੀ, ਬਜ਼ੁਰਗਾਂ ਦੀ ਸੇਵਾ ਕਰ ਰਿਹਾ। ਹਰ ਇੱਕ ਐਮਐਲਏ ਸਾਹਿਬਾਨ ਦੀ ਕਾਲ ਆਈ ਹੈ, ਮੁਬਾਰਕਬਾਦ ਦਿੱਤੀ ਹੈ। ਉਹਨਾਂ ਨੇ ਪੁੱਛਿਆ, ਬਾਈ ਜੀ ਮੈਂ ਬੁੱਕੇ ਲੈ ਕੇ ਆਉਣਾ? ਮੈਂ ਕਿਹਾ ਬਿਲਕੁਲ ਨਹੀਂ, ਤੁਸੀਂ ਸੇਵਾ ਕਰੋ, ਜਦੋਂ ਤੁਹਾਡੇ ਕੋਲ ਟਾਈਮ ਹੋਵੇ ਘਰੇ ਆਵੋ। ਬੱਗਾ ਜੀ ਸਵੇਰੇ ਖਟਾਣਾ ਸਾਹਿਬ ਮਿਲ ਗਏ, ਭੋਲਾ ਜੀ ਖਟਾਣਾ ਸਾਹਿਬ ਮਿਲ ਗਏ, ਸ਼ੀਨਾ ਮੈਡਮ ਸਾਡੀ ਭੈਣ ਹੈ, ਬਿਮਾਰ ਹੈ, ਸਾਰੇ ਸਾਡਾ ਪਿਆਰ ਹੈ। ਤੁਹਾਨੂੰ ਬੇਨਤੀ ਹੈ ਕਿ ਸਾਡਾ
ਸ਼ੀਨਾ ਮੈਡਮ ਅੱਜ ਇੱਕ ਫੰਕਸ਼ਨ ਤੇ ਵੀ ਗਈ ਹੈ, ਦੇਖੋ ਬਿਮਾਰ ਹੋਣ ਦੇ ਬਾਵਜੂਦ। ਔਰ ਤੁਹਾਡੇ ਸੀਨੀਅਰ ਲੀਡਰ, ਤੁਹਾਡੇ ਸੀਨੀਅਰ ਸਾਹਿਬਾਨ, ਲੀਡਰ ਸਾਹਿਬਾਨ ਦੇਖੋ ਇਹ ਖੜੇ ਨੇ, ਇਹਨਾਂ ਨੂੰ ਕੁਰਸੀ ਦੇਣ ਦਾ ਤੁਹਾਡੇ ਬਾਕੀ ਲੀਡਰ ਸਾਹਿਬਾਨ ਦਾ ਫਰਜ਼ ਬਣਦਾ ਹੈ।
ਸਾਰੇ ਚਾਅ ਹੀ ਇੰਨਾ ਹੈ, ਚਾਅ ਹੀ ਇੰਨਾ ਲੜਾਈ ਦੇ
ਨਹੀਂ ਨਹੀਂ ਨਹੀਂ, ਇਹ ਗੱਲ ਦੇਖੋ, ਜਿਹੜੀ ਗੱਲ ਇਹਨੂੰ ਡਿਨਾਈ, ਇਹਨੂੰ ਡਿਨਾਈ ਨਾ ਕਰੋ।